ਔਰ ਮੈਨੂੰ ਨਹੀਂ ਲੱਗਦਾ ਕਿ ਜਦੋਂ ਤੁਹਾਡੇ ਕੋਲ ਪਾਵਰ ਆ ਚਲਾਨ ਕਰਨ ਦੀ, ਬਾਈਕ ਤੁਸੀਂ ਵੇਖ ਲਈ ਆ, ਬਾਈਕ ਰੋਕ ਲਈ ਆ, ਉਹਦੇ ਬਾਅਦ ਤੁਸੀਂ ਬਾਈਕ ਨੂੰ ਹੱਥ ਪਾਓ, ਬੰਦੇ ਨੂੰ ਹੱਥ ਕਾਹਤੇ ਪਾਉਂਦੇ ਹੋ?
ਖੜੇ ਨੇ ਛੱਡ ਖੜੇ ਰਹੇ।
ਕਿ ਜਿਹੜਾ ਇਹ ਵਿਵਹਾਰ ਹੈ ਇਹ ਚੰਗਾ ਹੀ, ਇਹ ਸ਼ੋਭਨੀय ਵਿਵਹਾਰ ਹੈ, ਮਾੜਾ ਵਿਵਹਾਰ ਹੀ। ਹਾਂ, ਉਹਦੇ ਵਿੱਚ ਵੀ ਇਹ ਸਾਬਿਤ ਹੋ ਗਿਆ ਕਿ ਇਹ ਗਲਤ ਆਦਮੀ ਗਲਤ ਰਿਪੋਰਟਾਂ ਦਰਜ ਕਰਦਾ। ਇਹਦੀ ਇੱਕ ਪੂਰਾ ਇਤਿਹਾਸ ਦੀ ਵੀਡੀਓ ਸਾਡੇ ਕੋਲ ਆ।
ਧੱਕਾ ਹੀ ਕਰੀ ਜਾਂਦੇ ਹੋ ਸ਼ਰੇਆਮ ਹੀ, ਪੱਗ ਤੇ ਹੱਥ ਮਾਰਨ ਦੇ ਤੁਸੀਂ ਅਗਲੇ ਬੰਦੇ ਦੇ ਹੈ।
ਜੇ ਕੋਈ ਨਹੀਂ ਢੁਕਦੀ ਕਾਰਵਾਈ ਹੁੰਦੀ ਤੇ ਫਿਰ ਅਸੀਂ ਵੇਖਦੇ ਹਾਂ ਕਿ ਸਾਨੂੰ ਮਾਈਨੋਰਿਟੀ ਨੂੰ ਲਿਖਣਾ ਹੈ ਜਾਂ ਕੀ ਕਰਨਾ।
ਭਾਜੀ ਭਾਜੀ, ਮੈਂ ਤੇ ਇਹ ਆਉਂਦੇ ਉੱਥੋਂ ਹੱਥ ਦੇ ਕੇ ਰੋਕ ਰਿਹਾ ਇਹਨੂੰ। ਇੱਥੇ ਆ ਕੇ ਆ ਪੁੱਛੋ ਟ੍ਰਿਪਲ ਸਵਾਰੀ ਤੇ ਆਉਂਦੇ।
ਅਗਰ ਉਹ ਬੱਚੇ ਨੂੰ ਗੱਡੀ ਰੋਕੀ, ਉਹਨੇ ਬਾਈਕ ਰੋਕ ਲਈ, ਉਹਦੀ ਉਹਨਾਂ ਨੇ ਸ਼ਾਇਦ ਚਾਬੀ ਕੱਢਣ ਤੋਂ ਕੋਈ ਰੌਲਾ ਇਹਨਾਂ ਦਾ ਪਿਆ, ਉਹਨੇ ਚਾਬੀ ਨਹੀਂ ਦਿੱਤੀ ਔਰ ਚਾਬੀ ਖੋਹਣ ਵਾਸਤੇ ਉਹਨੇ ਸਾਰਾ ਕੁਝ ਇੰਨਾ ਕੁਝ ਕੀਤਾ, ਉਹਦੇ ਨਾਲ ਧੱਕਾ ਮੁੱਕੀ ਕੀਤੀ, ਉਹਦੇ ਗਲਮੇ ਤੋਂ ਫੜਿਆ, ਉਹਦੇ ਕੜੇ ਨੂੰ ਫੜਿਆ।
मार कौन है? चाबी मांग रहे हैं हम तो प्यार से।
ਇਸ ਟਾਈਮ ਅਸੀਂ ਖੜੇ ਹਾਂ ਭਾਰਤੀ ਸਿੱਖ ਸੰਗਠਨ ਦੇ ਪ੍ਰਦੇਸ਼ ਅਧਿਅਕਸ਼ ਸਲਵਿੰਦਰ ਸਿੰਘ ਕਲਸੀ ਨਾਲ ਉਹਨਾਂ ਦੇ ਆਫਿਸ ਵਿੱਚ, ਤੇ Hamdard TV ਦੇ ਦਰਸ਼ਕਾਂ ਵਾਸਤੇ ਦੱਸ ਦਈਏ ਕਿ ਇੱਕ ਸਿੱਖ ਬੱਚਾ ਊਧਮ ਸਿੰਘ ਨਗਰ ਜ਼ਿਲ੍ਹੇ ਦੇ ਰੁਦਰਪੁਰੇ ਵਿੱਚ ਜਿਮ ਤੋਂ ਬਾਹਰ ਆਇਆ। ਉਹਦੇ ਨਾਲ ਇੱਕ ਜਾਂ ਦੋ ਬੱਚੇ, ਅਜੇ ਇਹ ਕਨਫਰਮ ਨਹੀਂ ਹੈ, ਬਾਈਕ ਤੇ ਬੈਠੇ ਸੀ। ਬਾਈਕ ਬੱਚਾ ਆਪ ਚਲਾ ਰਿਹਾ ਸੀ, ਜਿਹੜਾ ਸਿੱਖ ਸੀ ਉਹਨੇ ਪੱਗ ਪਾਈ ਸੀ ਪੂਰੀ ਪ੍ਰੋਪਰ। ਉਹਦੇ ਨਾਲ ਉੱਥੇ ਦੇ ਇੱਕ ਸਬ ਇੰਸਪੈਕਟਰ ਨੇ ਦੁਰਵਿਵਹਾਰ ਕੀਤਾ। ਪੰਜ ਕਕਾਰਾਂ ਵਿੱਚੋਂ ਇੱਕ ਕੜੇ ਨੂੰ ਪਕੜ ਕੇ ਮੁੰਡੇ ਨਾਲ ਬਦਤਮੀਜ਼ੀ ਕੀਤੀ। ਉਹਨੂੰ ਲੈ ਕੇ ਸਿੱਖ ਸਮਾਜ ਵਿੱਚ ਜਿਹੜਾ ਹੈ ਵਿਰੋਧ ਚੱਲ ਰਿਹਾ ਹੈ, ਤੇ ਘਟਨਾ ਜਿਸ ਤਰ੍ਹਾਂ ਸਾਹਮਣੇ ਆਈ ਉਹਦੇ ਤੇ ਗੱਲਬਾਤ ਕਰਨੇ ਆ ਸਲਵਿੰਦਰ ਸਿੰਘ ਕਲਸੀ ਜੀ। ਕਲਸੀ ਜੀ, ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਇਹ ਸਬ ਇੰਸਪੈਕਟਰ ਪਹਿਲਾਂ ਵੀ ਬਾਜਪੁਰ ਜਾਂ ਖਟੀਮਾ ਜਾਂ ਰੁਦਰਪੁਰ ਸ਼ਹਿਰ 'ਚ ਵਪਾਰੀਆਂ ਨਾਲ ਵੀ ਦੁਰਵਿਵਹਾਰ ਕਰ ਚੁੱਕਿਆ, ਕੀ ਕਹਿਣਾ ਚਾਹੋਗੇ?
ਦੇਖੋ, ਸੰਦੀਪ ਉਹਦਾ ਨਾਂ ਆ ਔਰ ਉਹ ਇਸ ਟਾਈਮ ਆਦਰਸ਼ ਕਲੋਨੀ ਚੌਂਕੀ ਰੁਦਰਪੁਰ 'ਚ ਪੋਸਟਡ ਆ।
ਸ਼ਹਿਰ।
ਔਰ ਉਸ ਬੰਦੇ ਦਾ ਪੁਰਾਣਾ ਰਿਕਾਰਡ ਜਿਸ ਤਰ੍ਹਾਂ ਤੁਸੀਂ ਦੱਸਿਆ ਰਿਹਾ ਆ, ਔਰ ਉਹ ਮਾਨਸਿਕ ਦਿਵਾਲੀਆਪਨ ਕਹਿ ਸਕਦੇ ਹੋ ਕਿਉਂਕਿ ਅੱਜ ਕੱਲ੍ਹ ਪੁਲਿਸ ਦਾ ਜਦੋਂ ਜਿੰਨਾ ਚਿਰ ਸਾਡਾ ਜਿਹੜਾ ਮੁਲਜ਼ਮ ਆ ਉਹ ਭੱਜਦਾ ਨਹੀਂ ਜਾਂ ਵਿਰੋਧ ਨਹੀਂ ਕਰਦਾ ਜਾਂ ਤੁਹਾਡੇ ਨਾਲ ਅੱਗੋਂ ਬਦਤਮੀਜ਼ੀ ਨਹੀਂ ਕਰਦਾ, ਓਨਾ ਚਿਰ ਤੁਹਾਨੂੰ ਕੀ ਮਤਲਬ ਹੈ ਉਹਦੇ ਨਾਲ ਕੁਝ ਵੀ ਕਰਨ ਦਾ? ਅਗਰ ਉਹ ਬੱਚੇ ਨੂੰ ਗੱਡੀ ਰੋਕੀ, ਉਹਨੇ ਬਾਈਕ ਰੋਕ ਲਈ, ਉਹਦੀ ਉਹਨਾਂ ਨੇ ਸ਼ਾਇਦ ਚਾਬੀ ਕੱਢਣ ਤੋਂ ਕੋਈ ਰੌਲਾ ਇਹਨਾਂ ਦਾ ਪਿਆ, ਉਹਨੇ ਚਾਬੀ ਨਹੀਂ ਦਿੱਤੀ ਔਰ ਚਾਬੀ ਖੋਹਣ ਵਾਸਤੇ ਉਹਨੇ ਸਾਰਾ ਕੁਝ ਇੰਨਾ ਕੁਝ ਕੀਤਾ, ਉਹਦੇ ਨਾਲ ਧੱਕਾ ਮੁੱਕੀ ਕੀਤੀ, ਉਹਦੇ ਗਲਮੇ ਤੋਂ ਫੜਿਆ, ਉਹਦੇ ਕੜੇ ਨੂੰ ਫੜਿਆ, ਜਿਹੜਾ ਕਿ ਇੱਕ ਸਾਡੇ ਕਕਾਰ ਆ ਕੜਾ ਵੀ, ਔਰ ਉਹਨੂੰ ਫੜ ਕੇ ਉਹ ਖਿੱਚਦਾ ਰਿਹਾ ਔਰ ਉਹਦੇ ਨਾਲ ਉਹਨੇ ਜਿਹੜੀ ਖਿੱਚ ਧੂਹ ਕੀਤੀ ਔਰ ਉਹਨੂੰ ਧੱਕੇ ਮਾਰੇ। ਔਰ ਈਵਨ ਉਹ ਕਹਿ ਰਿਹਾ ਕਿ ਮੈਂ ਪਿੱਛੇ ਡਿੱਗਾ ਵੀ, ਉਹ ਵੀਡੀਓ 'ਚ ਨਹੀਂ ਸ਼ਾਇਦ ਆ ਰਿਹਾ, ਔਰ ਪਿਛਲੇ ਪਾਸੇ ਕੰਧ ਨਾਲ ਸਿਰ ਵੱਜਾ, ਪਿੱਛੇ ਨਾਲੀ ਸੀ, ਤੇ ਸ਼ਾਇਦ ਮੈਨੂੰ ਲੱਗਦਾ ਕਿ ਉਹ ਤਾਂ ਮੇਰੀ ਪੱਗ ਲਹਿ ਚੱਲੀ ਸੀ, ਜੇ ਕਿਤੇ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਤਾਂ ਸ਼ਾਇਦ ਉਹਦੀ ਪੱਗ ਉੱਤਰ ਵੀ ਜਾਂਦੀ ਹੈ ਨਾਲੀ 'ਚ ਡਿੱਗਦੀ, ਤੇ ਹੋਰ ਚੀਜ਼ਾਂ ਦੀ ਦਿੱਕਤ ਆਉਣੀ। ਔਰ ਮੈਨੂੰ ਨਹੀਂ ਲੱਗਦਾ ਕਿ ਜਦੋਂ ਤੁਹਾਡੇ ਕੋਲ ਪਾਵਰ ਆ ਚਲਾਨ ਕਰਨ ਦੀ, ਬਾਈਕ ਤੁਸੀਂ ਵੇਖ ਲਈ ਆ, ਬਾਈਕ ਰੋਕ ਲਈ ਆ, ਉਹਦੇ ਬਾਅਦ ਤੁਸੀਂ ਬਾਈਕ ਨੂੰ ਹੱਥ ਪਾਓ, ਬੰਦੇ ਨੂੰ ਹੱਥ ਕਾਹਤੇ ਪਾਉਂਦੇ ਹੋ? ਔਰ ਉਹਦੇ ਬਾਅਦ 'ਚ ਤੁਸੀਂ ਔਨਲਾਈਨ ਚਲਾਨ ਵੀ ਹੋ ਜਾਂਦੇ ਨੇ, ਜਿਹੜਾ ਤੁਸੀਂ ਕਰਨਾ ਕਰ ਲਓ। ਲੇਕਿਨ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਵਿਵਹਾਰ ਹੈ ਇਹ ਚੰਗਾ ਹੀ, ਇਹ ਸ਼ੋਭਨੀय ਵਿਵਹਾਰ ਹੈ, ਮਾੜਾ ਵਿਵਹਾਰ ਹੀ। ਔਰ ਇਸ ਬੰਦੇ ਦਾ ਪੁਰਾਣਾ ਰਿਕਾਰਡ ਮਾੜਾ ਰਿਹਾ। ਇਹਨੇ ਇਹ ਜਿਹੜਾ ਤੁਸੀਂ ਗੱਲ ਕੀਤੀ ਬਾਜਪੁਰ ਦੇ ਵਿੱਚ ਜਿਹੜਾ ਮਹਿਲਾਵਾਂ ਦੇ ਨਾਲ ਇਹਨੇ ਬਦਤਮੀਜ਼ੀ ਕੀਤੀ ਕਿ ਮੇਰੇ ਕੱਪੜੇ ਫਾੜੇ, ਉਹਦੇ 'ਚ ਵੀ ਹਾਂ, ਉਹਦੇ ਵਿੱਚ ਵੀ ਇਹ ਸਾਬਿਤ ਹੋ ਗਿਆ ਕਿ ਇਹ ਗਲਤ ਆਦਮੀ ਗਲਤ ਰਿਪੋਰਟਾਂ ਦਰਜ ਕਰਦਾ।
ਆਪ ਵਰਦੀ ਪਾੜੀ ਸੀ।
ਇਹਦੀ ਇੱਕ ਪੂਰਾ ਇਤਿਹਾਸ ਦੀ ਵੀਡੀਓ ਸਾਡੇ ਕੋਲ ਆ ਉਹ ਕਿਸੇ ਕਾਰਨ ਅਸੀਂ ਚਲਾਈ ਨਹੀਂ, ਲੇਕਿਨ ਉਹਦੀ ਓਰੀਜਨਲ ਵੀਡੀਓ ਆ ਗਈ ਤੇ ਅਸੀਂ ਉਹ ਵੀ ਬੇਨਤੀ ਕਰਾਂਗੇ ਤੁਹਾਨੂੰ ਵੀ ਉਹ ਜ਼ਰੂਰ ਵਿਖਾਓ ਇਹਨਾਂ ਨੂੰ ਕਿ ਇਹਦਾ ਬੈਕਗਰਾਉਂਡ ਕੀ ਆ, ਇਹਨੇ ਕੀ ਕੀ ਕਿੱਥੇ ਕਾਰਨਾਮੇ ਕੀਤੇ ਨੇ ਔਰ ਹਮੇਸ਼ਾ ਦਾ ਉਹ ਵਿਵਾਦਾਂ 'ਚ ਨਾਤਾ ਰਿਹਾ ਉਸ ਬੰਦੇ ਦਾ। ਤੇ ਮੈਨੂੰ ਲੱਗਦਾ ਕਿ ਐਸਾ ਬੰਦਾ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ ਹੈ ਜਿੱਥੇ ਆਮ ਪਬਲਿਕ ਆਉਂਦੀ ਜਾਂਦੀ ਹੈ। ਐਸੇ ਬੰਦੇ ਨੂੰ ਜਿਹਦੀ ਪਬਲਿਕ ਡੀਲਿੰਗ ਮਾੜੀ ਆ, ਉਹਨੂੰ ਕਿਤੇ ਨਾ ਕਿਤੇ ਐਸੀ ਜਗ੍ਹਾ 'ਤੇ ਭੇਜਿਆ ਜਾਏ ਜਿੱਥੇ ਪਬਲਿਕ ਨਾਲ ਉਹਦਾ ਮੱਥਾ ਹੀ ਨਾ ਲੱਗੇ ਔਰ ਕਿਸੇ ਨਾ ਕਿਸੇ ਕੰਮ 'ਤੇ ਜਾਂ ਉਹਨੂੰ ਆਫਿਸ ਅਟੈਚ ਕਰ ਲਿਆ ਜਾਏ। ਮੈਨੂੰ ਨਹੀਂ ਲੱਗਦਾ ਕਿ ਉਹ ਪਬਲਿਕ ਛੱਡਣ ਵਾਲਾ ਬੰਦਾ ਹੈ। ਇਸ ਤੁਰੰਤ ਸਸਪੈਂਡ ਕੀਤਾ ਜਾਏ ਇਸ ਬੰਦੇ ਨੂੰ ਔਰ ਸਸਪੈਂਡ ਕਰਕੇ ਔਰ ਇਹਨੂੰ ਨਿਆਂ ਦੇਣਾ ਚਾਹੀਦਾ ਉਸ ਪਰਿਵਾਰ ਨੂੰ।
ਭਾਰਤੀ ਸਿੱਖ ਸੰਗਠਨ ਦੇ ਪ੍ਰਦੇਸ਼ ਅਧਿਅਕਸ਼, ਤੁਹਾਡੇ ਵੱਲੋਂ ਅਲਪਸੰਖਿਅਕ ਆਯੋਗ ਜਾਂ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ ਇਸ ਮਾਮਲੇ ਨੂੰ ਲੈ ਕੇ, ਅਗਰ ਪਰਿਵਾਰ ਸਾਹਮਣੇ ਨਹੀਂ ਆਉਂਦਾ ਤਾਂ?
ਦੇਖੋ, ਮੈਂ ਇਹੋ ਹੀ ਕਹਿ ਸਕਦਾ ਹਾਂ ਕਿ ਜੇ ਅਸੀਂ ਇੱਕ ਦਿਨ ਜਾਂ 2 ਦਿਨ ਵੇਖ ਸਕਦੇ ਹਾਂ, ਅਜੇ ਪਰਿਵਾਰ ਦਾ ਰੁਖ ਵੀ ਕਲੀਅਰ ਨਹੀਂ ਗਾ। ਜੇ ਪਰਿਵਾਰ ਆਉਂਦਾ ਸਾਹਮਣੇ, ਨਹੀਂ ਆਉਂਦਾ ਤਾਂ ਵੀ ਕੋਈ ਗੱਲ ਨਹੀਂ, ਅਸੀਂ ਲੋਕ ਖੜ੍ਹੇ ਹਾਂ, ਸਮਾਜਿਕ ਸੰਸਥਾਵਾਂ ਖਲੋਤੀਆਂ। ਜੇ ਕੋਈ ਨਹੀਂ ਢੁਕਦੀ ਕਾਰਵਾਈ ਹੁੰਦੀ ਤੇ ਫਿਰ ਅਸੀਂ ਵੇਖਦੇ ਹਾਂ ਕਿ ਸਾਨੂੰ ਮਾਈਨੋਰਿਟੀ ਨੂੰ ਲਿਖਣਾ ਹੈ ਜਾਂ ਕੀ ਕਰਨਾ, ਜਾਂ ਸਾਨੂੰ ਮੁੱਖ ਮੰਤਰੀ ਨੂੰ ਲਿਖਣਾ, ਕੀ ਕਰਨਾ ਅਸੀਂ। ਮੈਨੂੰ ਉਮੀਦ ਹੈ ਕਿ ਐਸਐਸਪੀ ਸਾਹਿਬ ਸਾਡੇ ਨਵੇਂ ਆਏ ਨੇ ਇੱਥੇ ਔਰ ਜਿਸ ਹਿਸਾਬ ਨਾਲ ਉਹ ਕਾਰਵਾਈ ਕਰਦੇ ਨੇ ਤੁਰੰਤ, ਮੈਨੂੰ ਉਮੀਦ ਹੈ ਕਿ ਇੱਥੇ ਕੋਈ ਨਾ ਕੋਈ ਕਾਰਵਾਈ ਹੋਊਗੀ ਜ਼ਰੂਰ।
ਇਹ ਸਨ ਸਲਵਿੰਦਰ ਸਿੰਘ ਕਲਸੀ। ਸਾਫ਼ ਕਹਿਣਾ ਕਿ ਜਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਰੁਦਰਪੁਰ ਦੇ ਆਦਰਸ਼ ਕਲੋਨੀ, ਜਿਹੜੀ ਰੁਦਰਪੁਰ ਸ਼ਹਿਰ ਹੈ ਊਧਮ ਸਿੰਘ ਨਗਰ ਜ਼ਿਲ੍ਹੇ ਦਾ, ਬਹੁਤ ਵੱਡਾ ਸ਼ਹਿਰ ਹੈ, ਉੱਥੇ ਇੱਕ ਸਿੱਖ ਬੱਚੇ ਨਾਲ ਕਕਾਰ ਪਕੜ ਕੇ ਦੁਰਵਿਵਹਾਰ ਕੀਤਾ ਗਿਆ, ਬਦਤਮੀਜ਼ੀ ਕੀਤੀ ਗਈ। ਇੱਕ ਸਬ ਇੰਸਪੈਕਟਰ, ਜਿਹੜੀ ਉੱਤਰਾਖੰਡ ਪੁਲਿਸ ਆਪਦੇ ਆਪ ਨੂੰ ਮਿੱਤਰ ਪੁਲਿਸ ਕਹਿੰਦੀ ਹੈ, ਉਸ ਮਿੱਤਰਤਾ ਦਾ ਹਾਲ ਉਸ ਵੀਡੀਓ 'ਚ ਮੈਂ Hamdard TV ਦੇ ਜ਼ਰੀਏ ਵਿਖਾਵਾਂਗੇ ਤੇ ਉਮੀਦ ਕਰਦੇ ਹਾਂ ਕਿ ਸ਼ਾਸਨ ਪ੍ਰਸ਼ਾਸਨ ਸਿੱਖਾਂ ਦੇ ਇਸ ਵਿਰੋਧ ਨੂੰ ਗੰਭੀਰਤਾ ਨਾਲ ਲਏਗੀ ਤੇ ਇਸ ਸਬ ਇੰਸਪੈਕਟਰ ਤੇ ਕਾਰਵਾਈ ਕਰ ਲਏਗੀ। ਹਮਦਰਦ ਮੀਡੀਆ ਲਈ ਮਹਿੰਦਰਪਾਲ ਸਿੰਘ, ਉੱਤਰਾਖੰਡ।